ਜਾਣਾ ਇਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Bharti Kisaan Union Shadipur ਵੱਲੋਂ ਸੰਗਰੂਰ ਹਲਕੇ ਦੇ ਅੰਦਰ ਤੇ ਮਾਨਸਾ, ਸੰਗਰੂਰ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹੇ ਦੇ ਅੰਦਰ ਕਈ ਜਗ੍ਹਾ ਤੇ ਮੀਟਿੰਗਾਂ ਕੀਤੀਆਂ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ। ਤੇ ਇੱਕ ਸਾਡਾ ਨੌਜਵਾਨ ਸਾਥੀ ਜੋ ਜਦੋਂ ਅੰਦੋਲਨ ਸ਼ੁਰੂ ਹੋਇਆ 2020 ਵਾਲਾ, ਦਿੱਲੀ ਦੇ ਵਿੱਚ ਉਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਅੱਗੇ ਲੱਗ ਕੇ ਆਗੂ ਬਣ ਕੇ ਉਹਨੇ ਕੰਮ ਕੀਤਾ ਤੇ ਵੱਡੇ ਪੱਧਰ ਤੇ ਉਹਨੇ ਜ਼ਿੰਮੇਵਾਰੀ ਨਿਭਾਈ। ਅੱਜ ਉਹਦਾ ਭੋਗ ਵੀ ਸੀਗਾ, ਬਹੁਤ ਦੁੱਖ ਦੀ ਗੱਲ ਸੀ, ਉਹਦੇ ਵਿੱਚ ਵੀ ਸ਼ਾਮਲ ਹੋਏ ਸਾਰੇ ਸਾਥੀ ਸਾਡੇ ਤੇ ਮੀਟਿੰਗਾਂ ਵੀ ਕੀਤੀਆਂ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ, ਜਿਹਦੇ ਵਿੱਚ ਸੋਨੂੰ ਚੰਦੜ ਜੀ ਹੁਣੀ, ਹਰਜੋਤ ਹੁਣੀ, ਜਸਪਾਲ ਵਿਰਕ ਜੀ, ਜੋਤੀ ਜੀ ਨੇ, ਸਾਰੇ ਮਤਲਬ ਟੋਟਲ ਜਿੰਨੇ ਇਸ ਇਲਾਕੇ ਦੇ ਬੰਦੇ ਆ, ਜੱਸੀ ਬੁਢਲਾਡਾ ਜੀ ਜਿਹੜਾ ਪ੍ਰਧਾਨ ਹੈ ਸਾਡਾ ਮਾਨਸਾ ਦਾ, ਸਾਰੇ ਆਗੂ ਜਿਹੜੇ ਨੇ ਇਹ ਨਾਲ ਸੀਗੇ। ਸਭ ਤੋਂ ਵੱਡਾ ਪ੍ਰੋਗਰਾਮ ਜਿਹੜਾ ਸਾਡਾ ਸੀ ਜਾਂ ਜਿਹੜਾ ਅਸੀਂ ਮੈਸੇਜ ਦੇ ਰਹੇ ਹਾਂ ਆਪਣੇ ਸਾਥੀਆਂ ਨੂੰ, ਉਹ ਇਹ ਆ ਕਿ ਜਥੇਬੰਦੀ ਨੂੰ ਮਜ਼ਬੂਤ ਕਰਕੇ ਸਰਕਾਰ ਦੇ ਕੋਲੋਂ ਆਪਣੇ ਮਸਲੇ ਜਿਹੜੇ ਨੇ, ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਦੁਕਾਨਦਾਰ ਹੋਵੇ, ਚਾਹੇ ਛੋਟਾ ਵਪਾਰੀ ਤੇ ਚਾਹੇ ਮੁਲਾਜ਼ਮ, ਉਹ ਸਾਰੇ ਮਸਲੇ ਤਾਂ ਹੀ ਹੱਲ ਹੁੰਦੇ ਨੇ ਜੇਕਰ ਆਪਾਂ ਜਥੇਬੰਦੀ ਨੂੰ ਮਜ਼ਬੂਤ ਕਰਦੇ ਹਾਂ। ਅੱਜ ਉਹ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇਕਾਈਆਂ ਦੀਆਂ, ਬਲਾਕਾਂ ਦੀਆਂ, ਸਰਕਲਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਇਹਨਾਂ ਦੀ ਰਹਿਨੁਮਾਈ ਥੱਲੇ ਕੀਤੀਆਂ ਗਈਆਂ ਨੇ ਤੇ ਬਹੁਤ ਵੱਡੇ ਪੱਧਰ ਤੇ ਹੁੰਗਾਰਾ ਜਿਹੜਾ ਮਿਲਿਆ। ਮੈਂ ਇਹਨਾਂ ਸਾਰੀ ਟੀਮ ਦਾ, ਸਾਰੇ ਸਾਥੀਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੇ ਪੱਧਰ ਤੇ ਇਸ ਮੀਟਿੰਗਾਂ ਨੂੰ ਕਾਮਯਾਬ ਕਰਨ ਦਾ ਯਤਨ ਕੀਤਾ ਹੈ। ਤੇ ਅੱਜ ਦੀ ਮੀਟਿੰਗ ਦੇ ਵਿੱਚ ਜੋਤੀ ਸਰਪੰਚ, ਜੱਸੀ ਬੁਢਲਾਡਾ ਤੇ ਹੋਰ ਇਹਨਾਂ ਦੇ ਸਾਰੇ ਸਾਥੀ ਜਿਹੜੇ ਜਸਪਾਲ ਵਿਰਕ ਜੀ ਸੀ, ਸੋਨੂੰ ਚੰਦੜ ਤੇ ਹਰਜੋਤ ਹੁਣੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਬੰਦੇ ਜ਼ਿੰਮੇਵਾਰ ਨੇ। ਤੇ ਕਰਨ ਕੌੜਾ, ਇਹ ਵੀ ਸਵੇਰ ਤੋਂ ਹੀ ਮੇਰੇ ਨਾਲ ਨੇ ਤੇ ਜਥੇਬੰਦੀ ਨੂੰ ਬਹੁਤ ਵੱਡੇ ਪੱਧਰ ਤੇ ਮਜ਼ਬੂਤ ਕਰਨ ਦਾ ਜਿਹੜਾ ਸਹਿਯੋਗ ਆ ਇਹ ਸਾਰੇ ਸਾਥੀ ਦੇ ਰਹੇ ਨੇ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਆਪਣੇ ਸਾਰੇ ਹੀ ਪੁਰਾਣੇ ਸਾਥੀਆਂ ਦਾ ਜਿਨ੍ਹਾਂ ਨੂੰ ਘੱਟੋ ਘੱਟ 4-5 ਸਾਲ ਹੋ ਗਏ ਨੇ ਇਸ ਵਿਸ਼ੇ ਦੇ ਉੱਤੇ ਲੱਗਿਆਂ ਨੂੰ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ। ਤੇ ਸਰਕਾਰ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਸਰਕਾਰ ਨੇ ਜੋ ਕੰਮ ਆ ਬਿਜਲੀ ਦੇਣੀ ਜਾਂ ਨਹਿਰੀ ਪਾਣੀ ਦਾ ਲਾ ਲਓ ਕਹਿ ਰਹੇ ਨੇ ਹੀ ਪਹੁੰਚਾਤਾ, ਅਸੀਂ ਉਹਨੂੰ ਮੰਨ ਲੈਂਦੇ ਹਾਂ। ਬਾਕੀ ਰਹਿੰਦੀਆਂ ਮੰਗਾਂ ਜਿਹੜੀਆਂ ਨੇ ਜਿਵੇਂ ਕਰਜ਼ਾ ਮਾਫੀ ਹੈ, 10,000 ਪੈਨਸ਼ਨ ਆ ਕਿਸਾਨਾਂ ਵਾਸਤੇ 60 ਸਾਲ ਦੀ ਉਮਰ ਤੋਂ ਉੱਪਰ, ਇਹੋ ਜਿਹੀਆਂ ਕਈ ਮੰਗਾਂ ਨੇ, ਉਹ ਤਾਂ ਹੀ ਮਨਾਈਆਂ ਜਾ ਸਕਦੀਆਂ ਨੇ ਜੇਕਰ ਅਸੀਂ ਇਕਜੁੱਟ ਹੋ ਕੇ ਜਿਵੇਂ ਅੱਜ ਇਹਨਾਂ ਦੋ ਜ਼ਿਲ੍ਹਿਆਂ ਦੇ ਅੰਦਰ ਮੀਟਿੰਗਾਂ ਕੀਤੀਆਂ ਨੇ, ਇਸ ਤਰ੍ਹਾਂ ਵੱਡੇ ਪੱਧਰ ਤੇ ਕਰਦੇ ਰਹਾਂਗੇ ਤੇ ਮਜ਼ਬੂਤ ਹੋਵਾਂਗੇ। ਤੁਹਾਡਾ ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲ ਫੋਟੋ।